ਹੈਲੋ ਜੀ ਤੁਹਾਡਾ ਬੰਦ ਹੋ ਗਿਆ ਗਰਮਣੀ ਮੈਂ ਜੱਪੀ ਪਾ ਕੇ ਤੁਹਾਡੇ ਇਹ ਤੁਹਾਡੇ ਕੋਲ 10 15 ਮਿੰਟ ਹੈਗੇ ਤਾਂ ਆਪਾਂ ਗੱਲ ਕਰਦੇ ਹਾਂ ਨਹੀਂ ਨਹੀਂ ਤਾਂ ਆਪਾਂ ਕੱਟਦੇ ਬਾਅਦ ਸਾਡਾ ਸਾਰਾ ਟਾਈਮ ਤੁਹਾਡੇ ਬਾਅਦ ਦੇਖੋ ਮੇਰੀ ਗੱਲ ਸੁਣੋ ਤੁਸੀਂ ਜੋ ਮਰਜ਼ੀ ਗੱਲ ਕਰੋ ਤੂੰ ਮੇਰਾ ਛੋਟਾ ਵੀਰ ਆ ਆਪਾਂ ਤੁਹਾਡੇ ਲਈ ਆਏ ਆ ਨਾ ਐਸੀ ਆਏ ਤੁਹਾਡੇ ਬਾਅਦ ਜਿੰਨੀ ਦੇਰ ਮਰਜ਼ੀ ਗੱਲ ਕਰੋ ਅੱਛਾ ਤੁਹਾਡੀ ਕਿੰਨੀ ਵਾਰ ਅਸੀਂ ਘਰ ਵੀ ਚਲਾਵਾਂਗੇ ਕਿਸ ਦੀ ਹੈਗੀ ਹੈ ਚਲੋ ਕੋਈ ਗੱਲ ਪਹਿਲਾਂ ਪਤਾ ਲਾ ਕਰਦੇ ਆ ਹੁਣ ਆਪਾਂ ਚਲੋ ਆ ਇਹਨਾਂ ਦਾ ਤਾਂ ਪਤਾ ਹੀ ਆ ਜੋ ਕਰ ਰਹੇ ਆ ਸਰਕਾਰ ਦਾ ਠੀਕ ਹੈ ਜੀ ਬਲੋ ਬਿਜਲੀ ਵੀ ਨਹੀਂ ਕੋਈ ਸੀ ਵੀ ਨਹੀਂ ਮੈਂ ਬੰਦਾ ਤਾਂ ਆਪਣੀਆਂ ਸਰਕਾਰਾਂ ਵੀ ਰਹੀਆਂ ਜੀ ਵਿੱਚ 14 ਤੋਂ ਲੈ ਕੇ 19 ਤੱਕ ਆਪਾਂ ਵੀ ਰਹੇ ਆ ਪਰ ਸਾਡੇ ਹਾਲਾਤ ਨਹੀਂ ਫੇਲ ਉੱਤੀ ਰਹੇ ਹਾਂਜੀ ਆਪਣੇ ਹਾਲਾਤ ਉਦਾਂ ਦੇ ਉਦਾਂ ਹੀ ਆ ਇਹਨਾਂ ਨੂੰ ਵੀ ਪਤਾ ਆ ਸਾਰਾ ਪਤਾ ਆ ਜੀ ਸਾਡੇ ਆ ਨਾ ਇਧਰ ਕੋਈ ਸੀਵਰੇਜ ਦਾ ਪ੍ਰਬੰਧ ਹੋਇਆ ਫੱਤਿਆਂ ਚ ਪਾਣੀ ਜਾਂਦਾ ਫੱਤਿਆਂ ਬਣੇ ਗਾਲਾ ਕਰਦੇ ਚਾਹੇ ਮੈਂ ਹੋਰ ਨਹੀਂ ਕੀ ਪਤਾ ਗਾਲਾ ਕਰਦਾ ਬਾਕੀ ਇਧਰ ਕੋਈ ਬੰਨੀ ਸਾਡੀ ਆ ਇਧੇ ਅਸੀਂ ਖੁਦ ਹੀ ਪੈਸੇ ਲਾਉਣੇ ਆ ਇਧਰ ਕੋਈ ਲੈਂਡਲੋਰਡ ਬੰਦਾ ਨਹੀਂ ਹੈਗਾ ਵੀ ਕਈ ਕਿਸੇ ਕੋਲ ਕਿਲਾ ਹੈ ਕਿਸੇ ਕੋਲ ਦੋ ਹੈ ਕਿਸੇ ਚਾਰਕਣਾ ਹੈ ਕੋਈ ਪੱਠਾ ਨਹੀਂ ਰਹਿ ਗਿਆ ਕੋਈ ਕੁਝ ਨਹੀਂ ਰਹਿ ਗਿਆ ਇਹ 8 9 ਦਾ 8 9 ਦਾ ਰਹਿ ਗਿਆ ਖੰਭਾ ਉੱਥੇ ਤੱਕ ਕੋਈ ਲਾਈਟ ਇੱਥੋਂ ਤਾਰਾ ਦੇਖ ਲਓ ਇੱਥੋਂ ਜਾ ਰਹੀਆਂ ਤਾਰਾ ਤੁਹਾਡੀ ਕਦ ਬਿਜਲੀ ਗਈ ਹੈ ਠੀਕ ਹੈ ਜੀ ਇਹ ਲੈਂਡਲੋਰਡ ਲੱਗੇ ਆ ਲਾਟੋ ਖਰਾਬ ਹੈ ਬਿਜਲੀ ਤਾਰਾ ਇੱਥੋਂ ਜਾਂਦੀਆਂ ਨਾ ਜੀ ਆ ਦੇਖੋ ਤਾਰਾ ਅਵੀ ਤੜ ਇੱਥੇ ਆ ਇਹ ਤਾਰਾ ਲੱਗਾ ਆ ਜੀ ਲੱਗਾ ਪਿਆ ਤਾਰਾ ਤੇ ਘਰਾਂ ਦੇ ਹਾਲਾਤ ਤੁਸੀਂ ਆ ਦੇਖ ਲਓ ਬੁਰੇ ਆ ਮੈਨ ਨਾਲ ਗੰਦਾ ਪਾਣੀ ਪੈਂਦਾ ਆ ਅਸੀਂ ਬਹੁਤ ਵਾਰੀ ਕਹਿ ਚੁੱਕੇ ਆ ਅਸੀਂ ਚੇਵਾਲੀ ਸਾਹਿਬ ਨੂੰ ਵੀ ਇਹਦੀ ਸਫਾਈ ਕਰਾ ਦਿਆ ਕਰੋ ਸਾਲ ਜੇ ਇੱਕ ਵਾਰੀ ਤਾਂ ਕਰਾ ਦਿਆ ਕਰੋ ਕਿਉਂਕਿ ਇੱਥੇ ਜ਼ਿੰਮੇਵਾਰ ਮਾੜਾ ਹੀ ਰਹਿੰਦਾ ਕੋਈ ਤਕੜਾ ਨਹੀਂ ਰਹਿੰਦਾ ਇਹ ਵੇਂ ਦੀ ਮਾਰ ਪੈਂਦੀ ਹੈ ਨਹੀਂ ਦੀ ਮਾਰ ਹੈ ਇਹ ਪਰਲੇ ਪਾਸੇ ਨਹੀਂ ਇੰਦਰਾ ਨਾਲ ਇਹ ਕਰਮਾ ਹਾਂ ਨਾਲ ਜੰਮਨੀ ਦੇ ਬੰਦੇ ਸਾਡੇ 35 ਆਪਣੀ ਆਪ ਇਹਨਾਂ ਨੂੰ ਦੋਸ਼ ਦਿੰਨੇ ਆ ਪੂਰਾ ਪਰ ਰਹੀਆਂ ਸਰਕਾਰਾਂ ਕਾਹਲੀਆਂ ਦੀ ਵੀ ਰਹੀਆਂ ਉਹਨੀਆਂ ਕਾਂਗਰਸ ਦੀ ਵੀ ਉਹ ਨਹੀਂ ਰਹੀ ਆ ਕੋਈ ਬੰਨ ਦਾ ਕੋਈ ਕੰਮ ਨਹੀਂ ਹੋਇਆ ਜੀ ਇੱਕ ਰੁਪਈਆ ਦੇਖ ਲਓ 1 ਰੁਪਈਆ ਦਾ ਵੀ ਹੋਇਆ ਤਾਂ ਦੱਸ ਦਿਓ 1 ਰੁਪਈਆ ਦਾ ਸਾਨੂੰ ਦੱਸ ਦਿਓ ਵੀ ਆ ਤੁਹਾਡਾ 1 ਰੁਪਈਆ ਦਾ ਕੰਮ ਹੋਇਆ ਹਿਆ ਅਸੀਂ ਕਰਕੇ ਗਏ ਕੋਈ ਸਰਕਾਰ ਆ ਕੇ ਕਹਿ ਦੇਵੇ ਕਿ ਆਹ ਕੀ ਫਸਲ ਬੀਜੀ ਹੋਈ ਸੀ ਝੋਨਾ ਝੋਨਾ ਸਾਰਾ ਚੁੱਪ ਤੇ ਜਿਹੜੇ ਵਿਚਾਰੇ ਜੀਵਨ ਦਾ ਛੋਟੇ ਆ ਉਹਨਾਂ ਦੇ ਮੇਜਾ ਫੋਨ ਵੀ ਸਾਡਾ ਕੁਝ ਕੀਤਾ ਜਾਵੇ ਨਾ ਅਸੀਂ ਸਹੀ ਵੀ ਤੁਹਾਡਾ ਧੰਨਵਾਦ ਕਰਦੇ ਆ ਇਹ ਝੋਨਾ ਸਾਰਾ ਡੁੱਬ ਗਿਆ ਸਾਰਾ ਡੁੱਬ ਗਿਆ ਕਿੰਨੇ ਕੁ ਏਕੜ ਜ਼ਮੀਨ ਹਣੀ ਵਾਲੇ ਇਧਰ ਬਣ ਜਾਂਦੀ ਹਣੀ ਆ ਕਾਫੀ ਆਈ 100 ਤੋਂ ਜ਼ਿਆਦਾ ਆ ਮਾਲਕੀ ਵਾਲੀ ਦੀ ਮਾਰ 250 ਮਿਲ ਗਏ ਇੱਥੋਂ ਲੈ ਕੇ ਜੀ ਆਪਣੇ ਜਿਹੜਾ ਪੌਂਡ ਹਾਲ ਤੱਕ ਪਾਣੀ ਵਾਲਾ ਉੱਥੋਂ ਤੱਕ ਸਾਰੀ ਦੋ ਆ ਜਾ ਸਾਨੂੰ 4 ਦਿਨ ਹੋ ਗਏ ਸੁੱਤੇ ਨਹੀਂ ਸੁੱਤੇ ਇਹ 21 ਲੱਖ ਦੀ ਕੂਸ਼ਕਾਰ ਉਹ ਨਾਲ ਹੀ ਤੁਰੇ ਭਰੇ ਸਾਡੇ 200 ਤੋਂ ਬਾਹਰ ਚਲ ਗਈ ਉਹਦੋਂ ਸੀ ਕਰ ਟੁੱਟ ਗਈ ਜਦੋਂ ਬੰਨੀ ਟੁੱਟੀ ਆ ਨਾ ਸਰਕਾਰ ਦਾ ਬੰਦਾ ਆਇਆ ਕੋਈ ਕੋਈ ਨਹੀਂ ਕੋਈ ਨਹੀਂ ਪਹਿਲੇ ਟੁੱਟੀ ਜਿਹੜੇ ਕੋਈ ਵੀ ਨਹੀਂ ਆਇਆ ਇਹ ਥੋੜਾ ਕੰਮ ਕਰਦੇ ਜਿਹੜੇ ਪਰ ਨਹੀਂ ਸਰਦੀ ਠੀਕ ਆ ਜੀ ਤੁਸੀਂ ਸਾਡੇ ਐਮਪੀਓ ਤੁਸੀਂ ਵੀ ਬਣੇ ਹੋ ਹਾਂ ਜੀ ਐਮਐਲਏ ਸਾਹਿਬ ਵੀ ਬਣੇ ਹੋ ਚਾਹੇ ਸਰਕਾਰ ਹੈਗੀ ਚਾਹੇ ਨਹੀਂ ਹੈਗੀ ਤੁਸੀਂ ਦੱਸੋ ਆਪਣੇ ਆਪਣੇ ਲੈਵਲ ਤੇ ਤੁਸੀਂ ਹੁਣ ਕੀ ਕਰਕੇ ਦੋਗੇ ਹਾਂ ਜੀ ਕੋਸ਼ਿਸ਼ ਕਰਦੇ ਸਾਰੀ ਗੱਲ ਦੀ ਨਾਲੇ ਇਹਦਾ ਪੱਕਾ ਹੱਲ ਕਰਦੇ ਆ ਕਿ ਹਰ ਸਾਰ ਤੁਹਾਨੂੰ ਕਰਦੇ ਆ ਉਹਦੇ ਬਾਰੇ ਵਿਚਾਰ ਕਰਦੇ ਆ ਐਸੀ ਕਮੇਟੀ ਡੀਸੀ ਦੇ ਨਾਲ ਮੀਟਿੰਗ ਕਰਾਂਗੇ ਤੇ ਦਿੱਲੀ ਵਾਲਿਆਂ ਨਾਲ ਵੀ ਗੱਲ ਕਰਨਾ ਦ੍ਰਿਸ਼ਟੀ ਗੁਦੀ ਰੱਖ ਲਈਏ ਪਲਾਨਿੰਗ ਦੀ ਰੱਖ ਲਈਏ ਸਾਨੂੰ ਜੇ ਤੁਸੀਂ ਕਰ ਸਕਦੇ ਆ ਤੇ ਸਾਨੂੰ ਇਹ ਬੰਨੀ ਪੂਰੀ ਪੱਕੀ ਕਰਵਾ ਦਿਓ ਪਿਛਲੀ ਵਾਰੀ ਜਦੋਂ ਜਰ ਪਾਣੀ ਆਇਆ ਤੁਹਾਨੂੰ ਮਾਪਜਾ ਮਿਲਿਆ ਮਾਪਜਾ ਮਿਲਿਆ ਉਹੋ ਇੱਕ ਫੁੱਟਿਆ ਉਹ ਸਾਡੇ 9 6 আর ওਹੀ ਮਿਲਿਆ ਸਾਡੇ ਹਜੇ ਵੀ 23 ਦੀਆਂ ਕੰਧਾਂ ਨੂੰ ਡੇਗਾ ਪਈਆਂ ਵੀ ਹਜੇ ਤੱਕ ਇਹ ਕਿੰਨਾ ਮਾਜਾ ਚੱਲਦਾ ਦੇਖੋ ਇਹੋ ਜਿਹਾ ਸਮਾਂ ਤਾਂ ਸਾਡੇ ਤੇ ਆ ਰਿਹਾ ਹੈ ਹਾਂ ਕੋਈ ਮੁਆਜਰ ਨਹੀਂ ਕੁਛ ਨਹੀਂ ਬਣਦਾ ਕੁਛ ਨਹੀਂ ਬਣਦਾ ਆਪਣੇ ਸਮੇ 12000 ਰੁਪਿਆ ਆਪਾ ਭਰਕ 12000 ਰੁਪਿਆ ਆਪਾ ਭਰ ਕੇ ਲਾ ਦਿੰਦਾ ਹਾਂ ਓਕੇ ਹਾਂ ਜੇ ਕਿਸੇ ਚਾਹੇ ਕੋਈ ਸਰਕਾਰੀ ਜ਼ਮੀਨ ਤੇ ਬੈਠਾ ਸੀ ਚਾਹੇ ਕੋਈ ਸਰਕਾਰੀ ਜ਼ਮੀਨ ਤੇ ਬੈਠਾ ਸੀ ਚਾਹੇ ਮਾਲਕੀ ਤੇ ਬੈਠਾ ਸੀ ਇਹ ਕੋ ਵੱਡੀਆਂ ਜਿਹੜਾ ਜਿਹੜਾ ਸਰਜੀ ਜਿਹੜਾ ਸਰਕਾਰੀ ਸੀਗਾ ਸਰਕਾਰੀ ਜਗ੍ਹਾ ਤੇ ਬੈਠੇ ਆ ਠੀਕ ਜਿਨ੍ਹਾਂ ਦੇ ਪਹਿਲਾਂ ਸ਼ੁਰੂ ਇੱਕ ਮਿੰਟ ਇੱਕ ਮਿੰਟ ਜਿਹੜਾ 23 ਚ ਮਾਲਕੀ ਤੇ ਮਿਲਿਆ ਮਾਰਗਿਤੇ ਮਿਲਿਆ 6800 ਮਿਲਿਆ ਸਰਕਾਰੀ ਜ਼ਮੀਨਾਂ ਤੇ ਵੀ ਇੱਥੇ ਲੋਕਾਂ ਦੇ ਇੰਤਕਾਲ ਟੁੱਟੇ ਆ ਉਹ ਕਿਸੇ ਨੂੰ ਮਾਜਾ ਨਹੀਂ ਮਿਲਿਆ ਉਹ ਵੀ ਇਹਨਾਂ ਦਾ ਰੋਸ ਹੈਗਾ ਦੇਖੋ ਅਸੀਂ ਉਦੋਂ ਬਹੁਤ ਲੜਾਈ ਲੜੀ ਇਹ ਮੇਰੇ ਕੋ ਸਾਰੇ ਜਾਣਦੇ ਰੇ ਸਾਡੇ ਬੰਦੇ ਸਾਰੇ ਲੜਦੇ ਰੇ ਆ ਪਰ ਸਰਕਾਰ ਦੇ ਕੰਨ ਤੇ ਜੂਣੀ ਸਰਕੀ ਇਹ ਵੀਰਾਂ ਦਾ ਮੇਰਿਆਂ ਦਾ ਜੇ ਦੁੱਖ ਜੈਜ ਆ ਸੱਚੇ ਪਾਤਸ਼ਾਹ ਨੇ ਪ੍ਰਮਾਤਮਾ ਇੱਕ ਮਿੰਟ ਮੇਰੀ ਗੱਲ ਪੂਰੀ ਹੋ ਲੈਣ ਦੇ ਤਾਨੂੰ ਸਮਾਂ ਦੇ ਦੇਣਾ ਤੁਹਾਡੇ ਤੇ ਕਿਰਪਾ ਕਰ ਦੇਣੀ ਆ ਅੰਨ ਪੰਜਾਬ ਦੇ ਖਾਤੇ ਤੋਂ ਆ ਰਹੀ ਨੇ ਬਾਕੀ ਇੱਕ ਹੋਰ ਰਹੀ ਹੈ ਇੱਕ ਮਿੰਟ ਬੈਠੇ ਕਮੈਂਡਰ ਕਮੈਂਡਰ ਕਿਰਪਾ ਕਰ ਦੇਣੀ ਹੈ ਸਾਲ ਇੱਕ ਰਹਿ ਗਿਆ ਠੀਕ ਹੈ ਸਾਡਾ ਆ ਮਸਲਾ ਜਿਹੜਾ ਵਹੀਂ ਦੇ ਪ੍ਰੋਪਰ ਬੰਨ ਵੱਜਣੇ ਚਾਹੀਦੇ ਆ ਤਾਂ ਦਰਿਆ ਦਾ ਜਿਹੜਾ ਐਡਵਾਂਸ ਬੰਨਿਆ ਉਹਨੂੰ ਪ੍ਰੋਪਰ ਪੱਕਾ ਕਰਨਾ ਤੇ ਜਿਹੜੇ ਸਫਰ ਲਵਾਉਣੇ ਆ ਤੁਹਾਡੇ ਕੋਲ ਤੇ ਜਿਹੜੀ ਉਹਦੀ ਡੀਸਿਲਟਿੰਗ ਕਰਾਉਣੀ ਉਹ ਕੰਮ ਕਰਨਾ ਤਾਂ ਸਾਡੀ ਰਾਤ ਆਉਣੀ ਉਦਾਂ ਨਹੀਂ ਰਾਤ ਨੂੰ ਵੱਡਾ ਕੰਮ ਵੱਡਾ ਕੰਮ ਆ ਜ਼ਰੂਰ ਦੇਖੋ ਮੈਂ ਇਹ ਸੁਣਾ ਮੈਂ ਉਹ ਯਾਰ ਜਿਹੜੀ ਗੱਲ ਹੋ ਸਕਦੀ ਆ ਜਿਹੜੀ ਨਹੀਂ ਹੋ ਸਕਦੀ ਨਾਲ ਆਪਣਾ ਪਿਆ ਵੈਸੇ ਜਿਹੜੀ ਨਹੀਂ ਹੋ ਸਕਦਾ ਨਹੀਂ ਤੁਸੀਂ ਉਹਨੂੰ ਵੀ ਪਰ ਅਸੀਂ ਨਹੀਂ ਅਸੀਂ ਸਾਲ ਨਹੀਂ ਡਿੱਗਦੇ ਬੇਟਾ ਮੇਰੀ ਗੱਲ ਤਾਂ ਸੁਣ ਤੁਸੀਂ ਅਸੀਂ ਡਿਸਟ੍ਰਿਕਟ ਗ੍ਰਿਵੈਂਸਿਸ ਕਮੇਟੀ ਦੀ ਮੀਟਿੰਗ ਰੱਖਦੇ ਆ ਸੋਨੂੰ ਨੂੰ ਕਹਾਂਗੇ ਉਦੋਂ ਤੁਹਾਡੇ ਤੋਂ ਲੈ ਕੇ ਆਉਣਗੇ ਕੋਈ ਗੱਲ ਨਹੀਂ ਤੁਸੀਂ ਜੋ ਮਰਜ਼ੀ ਸਾਡੇ ਨਾਲ ਆਪਦੇ ਕੋਲੋਂ ਪੈਸਾ ਲੈ ਲਓ ਜਿੱਥੋਂ ਫੰਡ ਜੋ ਲੈ ਲਓ ਸਾਨੂੰ ਪਹਿਲਾਂ ਕਰਵਾ ਕੇ ਦਿਓ ਕੋਈ ਨਹੀਂ ਕਰਦੇ ਪਾਣੀ ਹੋਣਾ ਕੁਝ ਨਹੀਂ ਕਰ ਤੁਸੀਂ ਨਹੀਂ ਕਰ ਸਕਦੇ ਸਾਨੂੰ ਇਹ ਚੀਜ਼ ਤਾਂ ਪਤਾ ਆਇਆ ਪਰ ਤੁਸੀਂ ਜਿਹੜਾ ਕੰਮ ਆਪਦੇ ਲੈਵਲ ਤੇ ਕਰ ਸਕਦੇ ਆ ਆ ਜਿਹੜਾ ਸਾਡਾ ਆ ਟ੍ਰਾਂਸਫਰਮ ਉਥੇ ਜਾਣ ਇਹ ਕੰਮ ਪਹਿਲਾਂ ਚਾਹੀਦਾ ਇਹ ਮੈਂ ਕਰਾ ਛੱਡ ਦਿਓ ਇਹ ਪਹਿਲਾਂ ਚਾਹੀਦਾ ਦੇਖੋ ਕੰਢੀ ਵਾਲਾ ਸਾਨੂੰ ਪਹਿਲਾਂ ਚਾਹੀਦਾ ਓ ਯਾਰ ਮੇਰੀ ਗੱਲ ਸੁਣ ਲੈ ਇਹ ਕੰਮ ਮੈਂ ਦੋਨੇ ਕਰਾਉਂਦਾ ਬੰਨੀ ਵਾਲਾ ਕੰਮ ਦੇਖੋ ਕੱਚਾ ਪੱਕਾ ਮੈਂ ਮੈਂ ਕਦੀ ਅਜੇ ਤੱਕ ਤੁਹਾਨੂੰ ਪਤਾ ਮੈਂ ਕਦੀ ਝੂਠਾ ਵਾਦਾ ਨਹੀਂ ਕੀਤਾ ਨੇ ਲਾਰਾ ਨੇ ਜਿਹੜਾ ਟਰਾਂਸਫਰ ਵਾਲਾ ਉਹ ਮੈਂ ਕਰਵਾ ਦੂੰਗਾ ਤੁਸੀਂ ਬੰਨੀ ਵਾਲਾ ਹੋਰ ਨਾ ਕਰੋ ਸਾਨੂੰ ਜਿੱਥੋਂ ਤੋੜ ਆਇਆ ਉਹਨਾਂ ਬੰਨ ਉਹ ਦੋਨੋਂ ਕਰਨਾ ਜਾ ਬੈਠਾ ਦੋਨੇ ਕਰੋ ਦੋਨੇ ਕਰ ਦੇਣਾ ਕੱਲ੍ਹ ਨਾਲ ਕਰਦੇ ਸਨ ਜਿਹੜਾ ਸਾਡਾ ਜਿਹੜਾ ਸਾਡਾ ਠੀਕ ਸਾਰਾ ਮੈਨੂੰ ਕੋਈ ਪ੍ਰੋਬਲਮ ਨਹੀਂ ਆ ਨਹੀਂ ਸੱਚੀ ਆਹ ਬੋਲਦੇ ਡੀਸੀ ਨੂੰ ਵਾਧਾ ਦਿੱਤੀ ਉਹ ਮੈਂ ਕਰਵਾਉਣਾ ਹੈ ਇਹ ਤਸਵੀਰ ਸਾਡਾ ਸਰਕਾਰ ਮੇਰੇ ਮੁਖਵੰਦ ਸਾਡੇ ਜਿੱਥੇ ਕਰਾਉਣਾ ਚਾਹੁੰਦੇ ਆ ハハハハ ਓਹ ਓਹ ਗੱਲ ਏਡਾ ਵੱਡਾ ਪੰਦਾ ਤੁਹਾਡੇ ਕੋਲ ਆ ਕੇ ਖੜਾ ਹੋ ਗਿਆ ਕੋਈ ਅਜੇ ਤੱਕ ਨਹੀਂ ਸਮਝਦਾ ਮੈਂ ਨਹੀਂ ਸਮਝਦਾ ਦੇਖ ਬੱਦਲ ਤਾਂ ਸੋਖਦੇ ਕਰਨਗੇ ਆਪ ਦੇਖ ਨਹੀਂ ਇਹ 2027 ਦਾ ਮੁੱਖ ਸਾਧਨ ਸੱਤਾ ਬਣਾਉਣਾ ਹੈ ਬੱਲੇ ਬਣਾਉਣਾ ਵੀ ਹੈਗਾ ਦੇਖੋ ਜੀ ਕਮੇਟੀ ਚੁਣ ਜਾਈ ਨਹੀਂ ਚੁਣਿਆ ਕਿਸੇ ਬੋਲ ਜਾਂਦਾ ਮੁੱਖ ਪਾਰਟੀ ਦੇ ਸਾਹਿਬ ਹਾਂਜੀ ਲੋਕ ਚਾਹੁੰਦੇ ਆ ਤੁਹਾਨੂੰ ਇੱਥੇ ਕਿਉਂ ਬੋਟਾ ਫਿਕਰ ਨਹੀਂ ਆਉਂਦੀ ਨਹੀਂ ਨਹੀਂ ਕੰਮੀ ਬੈਠੇ ਨਹੀਂ ਕੰਮੀ ਨਹੀਂ ਪੁੱਤਰ ਵੀ ਪੁੱਤਰ ਮਾਤ ਕਮੇਟੀ ਜਾ ਕੇ ਬੈਠੇ ਕਰ ਰਹੇ ਹਤੇ ਆਹ ਆਹ ਜਿੰਨਰ ਦੀ ਉਹ ਮੈਂ ਕਿਸੇ ਨੂੰ ਦਿਖਾ ਲਿਆ ਜੇ ਦਿਖਾਉਣਾ ਤਾਂ ਅਸੀਂ ਦਿਖਾ ਜੇ ਦਿਖਾ ਲੈਣੀ ਹੈ ਡਰਾਈਵਰ ਪੱਕੇ ਐਡੀ ਗੱਲ ਨਹੀਂ ਲੱਤਣ ਵਾਲੀ ਗੱਲ ਹੈ ਜੇ ਤੁਸੀਂ ਖੁਦ ਦੇਖਣਾ ਚਾਹਦੇ ਹੋ ਤਾਂ ਦੇ ਹੱਥ ਫੇਰ ਲਖਾਓ ਸੀ ਸੀ ਚਲਾ ਦੇ ਚਲੋ ਦੂਜੀ ਪਾਸੇ ਨੰਬਰ ਦੇ ਨਹੀਂ ਨਹੀਂ ਕੋਈ ਇਹ ਬੰਦੇ ਪੱਕੇ ਆ ਜਿਆਦਾ ਨਾ ਚੱਲੋ ਜਿਆਦਾ ਨਾ ਜਿਹੜੇ ਬੈਠੇ ਜਿਆਦਾ ਨਾ ਜਿਆਦਾ ਕੱਢ ਇੱਕ ਵੀਡੀਓ ਵੀਡੀਓ ਇੱਕ ਬੰਦੇ ਦੀ ਪਹਿਲਾਂ ਵੀਡੀਓ ਵੀਡੀਓ ਬਣਾ ਲੈਂਦੇ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਚਲ ਦਿਖਾ ਪਿਆਰ ਨਾਲ ਪਿਆਰ ਨਾਲ ਬੜਾ ਤਕਰ ਆ ਨਾ ਨਹੀਂ ਮੜਾ ਦਿਓ ਅੱਗੇ ਹੋ ਥੋੜਾ ਜਿਹਾ ਪਿੱਛੇ ਆ ਜਾਓ ਅੱਗੇ ਅੱਗੇ ਹੋ ਜਾ ਚਲੋ ਸਾਰੇ ਦੇਖ ਕੇ ਆਪਾਂ ਉਧਰ ਲੈ ਜਾਉਂਦੇ ਬਦਲੀ ਕੰਦੇ ਆਪਾਂ ਨੂੰ ਲਿਖਾਉਣਾ ਹੈ ਕੋਈ ਬਿੱਦਰ ਨਾ ਕਰੋ ਸਤੂ ਆਪਣੀ ਜਗ੍ਹਾ ਬੈਠ ਜਾ ਹਾਕਮ ਪਰਸੇ ਹੋ ਜਾ ਬਣਾ ਦੇ ਆਪਾਂ ਉਹ ਪਰੇ ਦੇਖੋ ਕੋਈ ਨਹੀਂ ਕੋਈ ਨਹੀਂ ਬਸ ਇਹਨੂੰ ਵੀ ਕੁਝ ਹੁੰਦਾ ਹੈ ਹਾਕਮ ਇੱਧਰ ਹੋ ਜਾ ਆਹੋ ਦਿਖਾ ਲਿਓ ਨੇ ਦਿਖਾ ਲਿਓ ਨੇ ਉਹ ਮੰਮਰ ਜਿਹਾ ਹੋ ਗਿਆ ਲੈ ਜੀ ਬਾਈਕ ਚ ਕਰ ਲੈ ਮਾ ਸਰ ਦੇਖੋ ਸਾਰਾ ਝੋਲਾ ਸੀਗਾ ਇੱਥੇ ਤੋਂ ਨਾ ਆਓ। ਆਹ ਦੇਖੀ ਉੱਤਰੀ ਜੀ ਦਾ ਫਣੀ ਮੜ ਗਿਆ। ਇਹ ਮੁੰਡਾ ਨੰਨਾ ਮੁੰਡਾ ਇੰਨੇ ਜਿਹੇ ਤੇਰੇ ਪਾਸੋਂ ਮੇਰੇ ਇੱਧਰ 6-7 ਕਿੱਲੇ ਬਣ ਗਏ ਬਾਕੀ ਮੇਰੇ ਕੋਲ ਜਿਹੜੇ ਉੱਧਰ ਵੀ ਸਾਰੇ ਡੁੱਬ ਗਏ। ਸਾਰੇ ਡੁੱਬ ਗਏ। ਹੁਣ ਇਹ ਜਾਗਰਤਾ ਨਹੀਂ ਨਾ ਦੇਖ ਨਾ ਤੁਹਾਡੇ ਸਾਹਮਣੇ। ਤੁਸੀਂ ਗੱਲ ਜਣਾ ਸਰ। ਪਾਣੀ ਇੱਥੇ ਆ ਦੇਖੋ ਸਿਰਫ ਪਾਣੀ ਵੀ ਗੰਦਾ ਹੈ ਜੀ। ਸਿਰ ਨਾ ਉਹ ਸਾਰੇ ਖਰਾਬ। ਇਹ ਅੱਗੇ ਬਾਹਰ ਜਾਣਾ ਤਾਂ ਕਿ ਤੁਹਾਨੂੰ ਵਾਫੀ ਕਰਨੀ ਆ। ਇਹ ਕਿਸੇ ਪਾਰਕਨ ਵਾਲਾ ਕਿਸੇ ਦਾ ਕਿੱਲਾ ਆ ਕਿਸੇ ਦੇ ਵਾਪਸ। ਪੱਟੇ ਜੋ ਗੱਗ ਨਹੀਂ। ਐ ਬੇਟੂ। ਉਹ ਬੇਟੂ। ਇਹ ਸਾਡੀ ਨੂੰ ਕਹਿ ਰਹੇ ਜੇ ਹੱਲ ਹੋਣਾ ਮੇਰੇ ਕੋ ਦੇਖਾ ਕਰੋ ਜੀ ਸਾਡੀ ਅੱਗੇ ਸਰ 75% ਦੇਖੋ ਜੇ ਸਾਡੀ ਕਿ 75% ਵੋਟ ਆ ਨਾ ਹੁਣ ਸਾਡੀ ਸ਼ੋਅ ਯਾਰ ਵੋਟਾਂ ਨੇ ਖਾਧ ਤੂੰ ਵੋਟਾਂ ਨੂੰ ਛੱਡ ਤੇਰਾ ਕੰਮ ਹੋਰ ਦਾ ਨਹੀਂ ਹੈ ਅੱਜ ਤੁਹਾਡਾ ਪਰ ਮੁਸੀਬਤ ਹੈ ਤੁਹਾਡੇ ਸਾਥ ਦੇਣ ਦੀ ਗੱਲ ਆ ਵੋਟਾਂ ਅਜੇ 1.5 ਸਾਲ ਪਿਆ ਜਿਉਂ ਪਾਣੀ ਹੋਈਆਂ ਜਨਤਾ ਦੇ ਪਰ ਜੀ ਤੁਹਾਡਾ ਇਹ ਗੱਲ ਉੱਪਰ ਤੱਕ ਪਹੁੰਚਾਉਣਾ ਮੇਰਾ ਲਾਡੀ ਲਾਡੀ ਸਾਹਿਬ ਦਾ ਰੋਲਾ ਥੋੜਾ ਜਾ ਰਿਹਾ ਇਸੇ ਕਰਕੇ ਸਿਰਫ ਬੰਨੀ ਦਾ ਕਰਕੇ ਇਹ ਨਾਲ ਮਾਰਦੀ ਰੋਲਾ ਮੇਰਾ ਸਿਰਫ ਬੰਨੀ ਦਾ ਰੋਲਾ ਛੱਡ ਤੈਨੂੰ ਨਾ ਆਪਾਂ ਨੇ ਤੇਰੀਆਂ ਵੋਟਾਂ ਤਾਂ ਮੇਰੀਆਂ ਆਪ ਨੂੰ 11 ਦੀਆਂ ਵੋਟਾਂ ਦੀ ਗੱਲ ਨਹੀਂ ਹੈ ਗੱਲ ਮਾੜੀ ਮੈਡੀਕਲ ਸੁਣ ਲਓ ਮੇਰੀ ਗੱਲ ਸੁਣੋ ਹੈਲੋ ਲਾਡੀ ਸਾਹਿਬ ਨੇ ਸਾਨੂੰ ਸਿੱਧੇ ਦਾ ਲਾਰਾ ਲਾਇਆ ਸੀਗਾ ਬਣਨ ਤੋਂ ਪਿੱਛੇ ਤੱਕ ਨਹੀਂ ਬਣਿਆ ਹੁਣ ਹੀ ਮੌਜੂਦਾ ਐਮਐਲਏ ਆ ਉਹ ਪਹਿਲੀ ਮੇ ਬੜਾ ਸਿੱਧਾ ਸਾਡਾ ਕੁਝ ਆਏਗਾ ਅਸੀਂ ਕਹਿ ਸਕਦਾ ਸਾਡਾ ਹੈਗਾ ਗੁੱਸਾ ਇਹ ਲੱਗ ਪੋਈ ਗਏ ਮੀਂਹ ਵੀ ਇਹੀ ਕਰਾ ਦਿੱਤਾ ਜਾ ਸਾਨੂੰ ਰੋਜ਼ ਨਹੀਂ ਖਟਾਣਾ ਪੈਣਾ ਨਾ ਜੇ ਆਪਾਂ ਆਪਣੇ ਪਰਿਵਾਰ ਹੈ ਕਿੰਨੇ ਸਾਰੇ ਆਪਾਂ ਪੂਰੇ 400 ਮੀਟਰ ਤੋਂ 88 ਮੀਟਰ ਤੱਕ ਚੱਲਦਾ ਚਾਰ ਤੋਂ ਦੰਦ ਸਰ ਜੀ 400 ਮੀਟਰ ਜੇ ਆਪਾਂ ਇਹ ਅਠਾ ਘਰਾਂ ਨੂੰ ਜੇ ਆਪਾਂ ਜਗਾ ਹੀ ਇੱਥੇ ਥੋੜੀ ਥੋੜੀ ਦੇ ਦਈਏ ਹਾਂ ਜੀ ਨਹੀਂ ਆ ਤੁਹਾਡੀ ਜਮੀਨ ਨਹੀਂ ਨਹੀਂ ਹੈਗੀ ਪਰਲੀ ਸਾਈਡ ਤੇ ਆ ਨਾ ਪਰਲੀ ਹੈ ਨਹੀਂ ਇਧਰ ਹੀ ਆ ਪੰਚਾਇਤ ਦੀ ਹੈ ਹਾਂ ਜੀ ਪੰਚਾਇਤ ਦੀ ਪੰਚਾਇਤ ਦੀ ਕੋਈ ਉੱਥੇ ਕੋਈ ਕਰ ਰਿਹਾ ਪਰਲੀ ਇੱਦਾਂ ਆ ਪੰਚਾਇਤ ਦੀ ਢਾਵਾਂ ਡੋਲਿਆ ਕੋਈ ਕਿਤੇ ਪਈ ਆ ਕੋਈ ਕਿਤੇ ਜੇ ਆਪਾਂ ਉਹ ਹੱਲ ਹੋ ਜਾਵੇ ਤਾਂ ਆਪਾਂ ਇਹ ਬਾਹਰ ਹੈ ਨਹੀਂ ਤੁਸੀਂ ਵੀ ਕੋਸ਼ਿਸ਼ ਕਰੋ ਉਹਨਾਂ ਉੱਪਰ ਹੁਣ ਤੁਸੀਂ ਐਡੇ ਵਧੀਆ ਕੰਮ ਬਣਾਏ ਵੀ ਉਹ ਕਿਤਨਾ ਬਦਲ ਨਹੀਂ ਸਰ ਜੀ ਸਾਨੂੰ ਸਾਨੂੰ ਪਰ ਸਭ ਤੋਂ ਸੌਖਾ ਆ ਚਲੋ ਕੁਦਰਤ ਨੂੰ ਕੁਦਰਤ ਨੂੰ ਨਹੀਂ ਆ ਪਰ ਹੋ ਸਕਦੇ ਜੇ ਉਹ ਸਾਡੀ ਬੰਨੀ ਪੱਕੀ ਹੋ ਜਾਵੇ ਨਾ ਹਾਂ ਲੋਰੀ ਦੇ ਨਾਲ ਕੰਮ ਨਹੀਂ ਹੋਣਾ ਪਾਣੀ ਨਹੀਂ ਨਹੀਂ ਆਊਗਾ ਤੇ ਘਰ ਵੀ ਘਰ ਦਾ ਪ੍ਰਬੰਧ ਕਰ ਲਵੇ ਉਹ 19 ਤੋਂ ਬਾਅਦ ਹੁਣ ਆਉਣ ਲੱਗਿਆ ਪਹਿਲਾਂ ਕਾਫੀ ਚਿਰ ਨਹੀਂ ਆਇਆ ਇਧਰ ਭਾਂਜਾ ਮੇਰਾ ਲੰਬਰਦਾਰ ਹੈ ਮੇਰਾ ਨੰਬਰਦਾਰ ਪਹਿਲਾਂ ਨਾਨਾ ਜੀ ਮੇਰੇ ਸੀਗੇ ਨਾਲ ਦੇ ਚਾਚਾ ਜੀ ਕੋਈ ਗਰਦੋਰੀ ਵਰਦੋਰੀ ਨਹੀਂ ਅੱਜ ਕੁਝ ਨਹੀਂ ਹੋ ਰਿਹਾ ਜੀ En ਤਾਂ minutos ਤਾਂ la guilla no? sí.